ਮੈਂ ਨਾ ਗਰਮੀ ਜ਼ਮੇਰਾ ਹਾਂ ਜਿਹੜਾ ਪਿੰਡ ਹੈ ਪਿੰਡ ਮੇਰਾ ਖੋਦੇ ਬੇਜਾ ਇੰਜੇ ਤੇ ਦਿਨੇ ਆ ਤੇ ਇਹ ਜਿਹੜੀ ਤੁਹਾਡੀ ਸਿਸਟਰ ਦੀ ਡੈਥ ਹੋਈ ਹੈ ਕਿਵੇਂ ਹੋਈ ਮੈਂ ਵੀ ਇਹਦੀ ਤੁਸੀਂ ਜਾਂਜੀ ਮੈਂ ਮਦਦ ਉਹਨੇ ਵੀ ਕਿਹਾ ਮੈਂ ਧੱਕਦਾ ਵੀ ਨਾ ਜਾ ਨਾ ਜਾ ਤੇ ਮੈਂ ਮਾਮੂ ਜੀ ਇੰਟ ਵਾਇ ਮਾ ਬਾਤਾ ਮਾਰੇ ਪਿੱਛਾ ਚੱਲੀਏ ਆਪਾਂ ਵਿਚੇ ਚੰਗੇ ਭਰੇ ਬਿਖੇ ਆ ਤੇ ਨਹੀਂ ਰੁਗੀ ਇਹ ਕਦੇ ਇਹ ਰੁੜ ਗਈ ਆ ਪਣੀ ਜਾਣਾ ਪਾਣੀ ਪਾਣੀ ਮੈਨਾਂ ਨੇ ਪਾਣੀ ਆ ਮੈਂ ਹਾਲੇ ਚਲਿਆ ਕਿ ਨਾ ਕੀਦਾ ਹੈ ਨਾ ਜੀ ਇੱਥੇ ਤੁਹਾਡੇ ਕੋਲ ਰਹਿੰਦੇ ਹਾਂ ਜੀ ਇੱਥੇ ਸੇਵਾ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਆ ਪ੍ਰਸ਼ਾਸਨ ਨੂੰ ਮੰਗ ਕੀ ਕਰਦੇ ਆ ਪ੍ਰਸ਼ਾਸਨ ਨੂੰ ਅਰੇ ਮੰਗ ਕਰਦੇ ਆ ਕਿ ਉਹ ਵੀ ਬੀ ਬਾਜਾਂ ਦੀ ਸੇਵਾ ਉਹਦੇ ਪਾਣੀ ਪੱਕਾ ਡਾੜ ਦਿੰਦਾ ਮੇਰਾ ਨਾਮ ਸਰ ਪ੍ਰਗਟ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਮੇਰਾ ਰਤਾ ਜੀ ਅੱਡਾ ਟਾਲੀ ਸਾਹਿਬ ਗੁਰਦੋਰਾ ਟਾਲੀ ਸਾਹਿਬ ਇੱਥੇ ਹਾਂ ਜੀ ਜਿਹੜੇ ਬਜ਼ੁਰਗ ਮਾਤਾ ਦੇ ਹੋਏ ਡੱਟ ਕੇ ਨਹੀਂ ਆਏ ਏ ਵੀਰ ਜੀ ਕੱਲ ਦੇ ਪਾਣੀ ਆਉਣ ਤੋਂ ਪਹਿਲਾਂ ਤੇ ਗੁਰਦਰਾ ਸਾਹਿਬ ਆਏ ਸੀ ਮੁੜ ਕੇ ਪਾਣੀ ਦਾ ਵਹਾਇਆ ਨਾ ਹੋ ਗਿਆ ਕਿ ਇਹਨਾਂ ਕੋ ਵਾਪਸ ਘਰ ਨਹੀਂ ਜਾਇਆ ਗਿਆ ਤੇ ਹੁਣ ਇੱਥੇ ਹੀ ਰਹਾਦੇ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਕਿ ਲੱਠਾ ਵਾਦੇ ਇਹਨਾਂ ਦਾ ਨਾਲ ਬਰਦਰ ਸੀ ਤੇ ਅਜੇ ਥੋੜਾ ਜਿਹਾ ਗਾ ਹੀ ਹੋਏ ਨੇ ਇੱਥੋਂ ਅਡੇ ਤੋਂ ਥੋੜਾ ਜਿਹਾ ਗਾ ਹੀ ਤੇ ਅਜੇ ਪਿੰਡ ਦੇ ਕਾਫੀ ਦੂਰ ਇਹਨਾਂ ਦਾ ਤੇ ਇਹਨਾਂ ਪੈੜੀ ਦੇ ਕਿਤੇ ਪੈਰ ਫਿਸਲ ਗਿਆ ਤੇ ਜਿਦਾ ਕਰਕੇ ਮੁੜ ਕੇ ਰੁੜ ਗਏ ਆ ਤੇ ਇਹਨਾਂ ਦੀ ਮੌਤ ਹੋ ਗਈ ਹੈਗਾ ਫਿਰ ਕਿਤੇ ਗੁਰਦਰਾ ਸਾਹਿਬ ਨੇ ਦੇ ਇਹਨਾਂ ਨੂੰ ਹੈਲਪ ਕਰਕੇ ਕੱਢ ਕੇ ਲਿਆਂਦਾ ਵਾ ਫਰੇਗੜ ਖੜਿਆ ਵਾ ਆਪਣੇ ਗੁਰਦਰਾ ਘਰ ਸੇਵਾ ਬਾਬਾ ਗੁਰੂ ਕੇ ਬਾਗ ਵਾਲਿਆਂ ਦੀ ਬਾਬਾ ਗੁਰਮੁਖ ਸਿੰਘ ਉਹਨਾਂ ਨੇ ਗੱਡੀ ਮੈਨਟ ਦਿੱਤੀ ਆਪਣੀ ਤੇ ਫਰੇਗੜ ਖੜਿਆ ਵਾ ਹਸਪੀਟਲ ਉੱਥੇ ਜਾ ਕੇ ਉਹਨਾਂ ਨੇ ਨਿਰਧਿਕ ਕਰਾਰ ਦਿੱਤਾ ਕਿ ਨਹੀਂ ਖਤਮ ਹੋ ਗਿਆ ਤੇ ਪ੍ਰਸ਼ਾਸਨ ਨੇ ਇੱਥੇ ਕੋਈ ਨਹੀਂ ਬੋੜਿਆ ਜੀ ਵੇਖੋ ਇੱਥੂ ਸਵੇਰੇ ਸਵੇਰੇ ਹੋਣਾ ਫਰੇਗੜ ਗਈ ਫਰੇਗੜ ਆਈ ਐਚੀ ਗੁਰਦਰਾ ਸਾਹਿਬ ਵਿੱਚ ਵੀ ਇੱਕ ਲੱਗੀ ਲੱਗੀ ਇੱਧਰ ਕੰਮ ਮਾਰ ਕੇ ਵੇਖ ਲੋ ਐਸ ਡੀ ਨੂੰ ਸਾਹੂ ਲਿਖਿਆ ਵਾ ਗੱਡੀ ਦੇ ਉੱਤੇ ਪਰ ਮਲਾਜਮ ਇਥੇ ਕੋਈ ਨਹੀਂ ਆ ਗਿਆ ਨਾ ਕੋਈ ਸਰਕਾਰ ਦਾ ਬੰਦਾ ਪਾਣੀ ਕੋਈ ਠੀਕਾ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿਉਂਕਿ ਹੋ ਸਕਦਾ ਚਲੋ ਜੇ ਇੱਥੇ ਕੋਈ ਪ੍ਰਬੰਧ ਹੁੰਦਾ ਤੇ ਉਸੇ ਵੇਲੇ ਵੀ ਜਾਨ ਵੀ ਬਚਾਈ ਜਾ ਸਕਦੀ ਸੀ ਕਿੰਨੀ ਕਿੰਗਰੇ ਆਟਾਂ ਦੀ ਇਹ ਆਡੇ ਜੇ ਇਥੋਂ ਬਾਬਾ ਗੁਰਮੀਤ ਸਿੰਘ ਜਾਂ ਕੋਦੇ ਬੇੜ ਤੋਂ ਉਹਦੀ ਸਿਸਟਰ ਆ ਤੇ 45 ਸਾਲ ਦੀ ਉਮਰ ਹੈ ਲੇਡੀਜ਼ ਦੀ ਤੇ ਚਲੋ ਇਹਨੇ ਜਦੋਂ ਰੁੜੀ ਇਹਨੇ ਰਵਰਪਾ ਪਾਇਆ ਉਹ ਅੱਥੇ ਲਾਗੇ ਸੈਲਰ ਹੀ ਤੇ ਉੱਥੋਂ ਜਿਹੜੀ ਲੇਬਰ ਨਹੀਂ ਉਹਨਾਂ ਨੇ ਛਾਲਾਂ ਮਾਰ ਕੇ ਵੀ ਬਚਾਉਣ ਦੀ ਕੋਸ਼ਿਸ਼ ਬੜੀ ਕੀਤੀ ਪਰ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਉਹ ਗਾਂ ਰੁੜ ਗਈ ਆ ਗਾਂ ਰੋੜਨ ਕਰਕੇ ਫਿਰ ਉਹਨਾਂ ਰੱਸਾ ਰੱਸਾ ਪਾ ਕੇ ਜਦੋਂ ਫੜ ਕੇ ਜਿੰਨੇ ਚਿਰ ਨੂੰ ਲਿਆਂਦੀ ਵਾਪਸ ਉਹਨੇ ਚਰ ਨੂੰ ਇੱਥੇ ਲਿਆ ਕੇ ਜਦੋਂ ਆਪਾਂ ਫਰਸਟ ایڈ ਦਿੱਤੀ ਆ ਔਰ ਨਹੀਂ ਉਹਨਾਂ ਦੀ ਫਿਰ ਜਿਹੜਾ ਸਾਹ ਸੁ ਨਹੀਂ ਆਉਂਦਾ ਇਹਦਾ ਕਰਕੇ ਬਾਅਦ ਚ ਫਲੇਗੜ ਹਸਪੀਟਲ ਖੜਿਆ ਉੱਥੇ ਜਾ ਕੇ ਉਹਨਾਂ ਦਾ ਦਮ ਤੋੜਤਾ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਐਨ ਡੀਆਰ ਕੋ ਦੀਆਂ ਟੀਮਾਂ ਜਿਹੜੀਆਂ ਬਿਲਕੁਲ ਚਾਰ ਚਾਰ ਤਿਆਰ ਕੀਆ ਕਿ ਜੇ ਹੁੰਦੀ ਤੇ ਕਿ ਲੱਗਦਾ ਬਚਾ ਸਕਦੇ ਸੀ ਐਨ ਡੀਆਰ ਦੀ ਜਿਹੜੀ ਟੀਮ ਹੈ ਨਾ ਜੇ ਕੋਈ ਆਈਏ ਤੇ ਕੋਈ ਜਾਣ ਬੱਜ ਜਾ ਜਾਨ ਬਚ ਸਕਦੀ ਆਉਣੀ ਫਿਰ ਜਦੋਂ ਮੰਨ ਲਓ ਉਹਦਾ ਲੋੜ ਹੈ ਸ਼ਾਮਾਂ ਨੂੰ ਪੈਂਦਾ ਚਾਹੇ ਸਵੇਰੇ ਪੈਂਦਾ ਹੁਣ ਅੱਜ ਦਿਨ ਚੜ੍ਹਦੇ 6 ਵਜੇ 6:30 7 ਵਜੇ ਦਾ ਕੰਮ तकरीबन 7:00 ਵਜੇ 7 ਵਜੇ ਹਾਦਸਾ ਹੋਇਆ ਤੇ 7 ਵਜੇ ਤੱਕ ਅਜੇ ਤੱਕ ਨਾ ਰਿਹਾ ਕੋਈ ਪੁਲਿਸ ਪ੍ਰਸ਼ਾਸਨ ਆ ਤੇ ਨਾ ਹੀ ਇੱਥੇ ਕੋਈ ਪ੍ਰਬੰਧਕ ਅਸਰਪੇ ਕੇ ਗੱਡੀ ਲੱਗੀ ਐ ਐਸ ਡੀ ਐਮ ਗੱਡੀ ਦੇ ਅਗਲੇ ਪਨੇ ਲਿਖਿਆ ਹੋਆ ਐਸ ਡੀ ਐਮ ਸਾਡੇ ਗੱਡੀ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਉਤਰਦਾ ਹੀ ਨਹੀਂ ਗੱਡੀ ਚੋਂ ਜਾ ਕੇ ਚੱਜੇ ਵੀ ਹੈ ਨਹੀਂ ਐ ਐਂਬੂਲੈਂਸ ਦਾ ਕੋਈ ਇੱਥੇ ਪਰ ਬੰਦਲੇ ਹੋਗਾ ਵਾਸਤੇ ਨਵੇਂ ਗੱਡੀ ਲਾਕ ਆਬਲਸ ਦਾ ਵੀ ਵੀਰਜੀ ਇੱਥੇ ਕੋਈ ਪ੍ਰਬੰਧ ਨਹੀਂ ਹੁਣ ਵੇਖੋ ਪੀ ਇਹ ਗੁਰੂ ਘਰ ਆ ਚਲੋ ਇੱਥੇ ਇੱਕ ਐਨੇ ਪਿੰਡਾਂ ਦਾ ਜਿਹੜਾ ਵਾ ਹੜ੍ਹ ਕੀਰਤਨਾ ਲੋਕ ਮਰਨ ਦੇ ਲੋਕਾਂ ਦੇ ਘਰਾਂ ਚ ਪਾਣੀ ਵੜ ਗਿਆ ਵਾ ਡੰਗਰ ਬੱਛਾ ਜਿਹੜਾ ਹੀ ਉਹ ਰਖੇਸ ਤਾਂ ਹਮਾਰੇ ਪਹਚਾਇਆ ਵਾ ਹੁਣ ਇੱਥੇ ਨਾ ਕੋਈ ਪੀਣ ਵਾਲੇ ਪਾਣੀ ਦਾ ਇੱਥੇ ਕੋਈ ਪ੍ਰਬੰਧ ਕੀਤਾ ਕਿਉਂਕਿ ਫਿਲਟਰਾਂ ਦੇ ਪਾਣੀ ਮੁੱਕ ਗਿਆ ਵਾ ਜਿਹੜਾ ਥਲੜਾ ਪਾਣੀ ਹੋ ਰੇਤ ਵਾਲਾ ਆਉਂਦਿਆ ਤੇ ਨਾ ਕੋਈ ਪਾਣੀ ਲੈ ਕੇ ਬੋੜਿਆ ਤੇ ਨਾ ਉਦੋਂ ਵੀ ਨਹੀਂ ਕਿਸੇ ਨੇ ਸਾਰ ਲਈ ਜੇ ਕੋਈ ਇਹਦੇ ਸਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਜੇ ਦੀ ਰਖਾਇਆ ਲੈ ਕੇ ਆਏ ਆ ਜੀ ਲਾਸ਼ ਹੋ ਕਰਪਾ ਲੈ ਕੇ ਆਏ ਆ ਜਿਹੜੇ ਲੈ ਕੇ ਆਏ ਆ ਉਹਨਾਂ ਸੰਪਰਕ ਕਰਦੇ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਾਨੀ ਮਾਨੀ ਨੁਕਸਾਨ ਆ ਇਹ ਜਿਹੜੀ ਪਾਣੀ ਵਧਣ ਦੇ ਆ ਉਹ ਪ੍ਰਸ਼ਾਸਨ ਨੂੰ ਮੰਗ ਕਰਦੇ ਕਿ ਜਿਹੜਾ ਕੋਈ ਲੋਕ ਜਿਹੜੇ ਫਸਲਾਂ ਡੇਰਿਆਂ ਦੇ ਉੱਤੇ ਚਾਹੇ ਉਹਨਾਂ ਨੂੰ ਕੋਈ ਸੁਰੱਖਤ ਕਰਨ ਸਾਡੇ ਆਪਣੇ ਹੀ ਫਸੇ ਆ ਮੇਰੇ ਪਿੰਡ ਰੱਤੇ ਸਾਡੀ ਤਾਈ ਮੇਰੀ ਇੱਕ ਭਾਬੀ ਉਹ ਡੇਰੇ ਦੇ ਫਸੇ ਆ ਉੱਥੇ ਕੋਈ ਕਿਸਤੀ ਦਾ ਪ੍ਰਬੰਧ ਨਹੀਂ ਹੋਇਆ ਅਜੇ ਤੱਕ ਉਹ ਉੱਥੇ ਫਸਿਆ ਨਹੀਂ ਡੰਗਰ ਵੀ ਲੋਕਾਂ ਦੇ ਹਾਂਜੀ ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਹੈ ਜਿਹੜਾ ਅਸਲ ਪਿੰਡਾਂ ਵਿੱਚ ਪਿੰਡ ਦੇ ਵਿੱਚ ਭਾਜੀ 8 ਤੋਂ 9 ਫੁੱਟ ਦੇ ਵਿੱਚ ਪੈਲੀਆਂ ਵਿੱਚ ਪਾਣੀ ਹੈ ਤੇ ਜਿਹੜਾ ਰੋਡ ਦੇ ਪਾਣੀ ਆ ਉਹ 3 ਤੋਂ 4 ਫੁੱਟ ਤੇ 4 ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੰਘ ਸਕਦਾ ਕਿਉਂਕਿ ਇਹ ਕਿਹੜੀ ਨਹਿਰ ਹੈ ਜਿਹੜੀ ਥੋੜੇ ਤੇ ਬਹੁਤ ਖੁੱਲਾ ਪਾਣੀ ਤੇਜ਼ ਆਉਂਦਾ ਹੈ ਵਹਾਅ ਬੜਾ ਪਾਣੀ ਦਾ ਹੈ ਹਾਂਜੀ ਆ ਵੀ ਹੁਣ ਵਹਾਅ ਦੇ ਕਾਰਨ ਨਹੀਂ ਰੁੜੀ ਇਹ ਵਿਚਾਰੀ ਸੜਕ ਤੇ ਤੁਰ ਹੀ ਜਾਂਦੀ ਹੈ ਉਣੀ ਇਹਨਾਂ ਤੇਜ਼ ਹੀ ਗੇ ਨੂੰ ਠੱਕ ਕੇ ਲੈ ਗਿਆ ਇਹਦੇ ਪੈਰ ਨਹੀਂ ਲੱਗੇ ਮੁੜ ਕੇ ਲੱਗੇ ਦਾ ਭਰਾ ਹੀ ਬੜੀ ਫੜਨ ਦੀ ਕੋਸ਼ਿਸ਼ ਕੀਤੀ ਉਹ ਵੀ ਡੁੱਬ ਚਲਿਆ ਸੀ ਆ ਗੰਨੀਤ ਸਿੰਘ ਇਹ ਵੀ ਡੁੱਬ ਚਲਿਆ ਸੀ ਤੇ ਜਿਦਾਂ ਕਰਕੇ ਉਹ ਵਿਚਾਰੇ ਇਹਨੇ ਆਪਣੀ ਬੜੀ ਮੁਸ਼ਕਲ ਜਾਂ ਬਚਾਈ ਆ ਤੇ ਉਹ ਥੱਲੇ ਰੁੜ ਗਈ ਆ